ਮੌਤ ਇੱਕ ਅਟੱਲ ਸੱਚਾਈ ਆ, ਇਸ ਤੋਂ ਕੋਈ ਵੀ ਨਹੀਂ ਬਚ ਸਕਦਾ, ਨਾ ਕੋਈ ਅਮੀਰ ਤੇ ਨਾ ਕੋਈ ਗਰੀਬ। ਇਹ ਸਾਰਿਆਂ ਦੇ ਨਾਲ ਹੀ ਇੱਕ ਤਰ੍ਹਾਂ ਦਾ ਵਿਹਾਰ ਕਰਦੀ ਹੈ। ਤੇ ਜਿੰਨੀ ਦੇਰ ਤੱਕ ਅਸੀਂ ਜਿੰਦੇ ਹਾਂ, ਹੰਕਾਰ ਨੂੰ ਛੱਡ ਕੇ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਹੀ ਸੰਦੇਸ਼ ਇਸ ਕਵਿਤਾ ਵਿੱਚ ਰਾਜ ਬੁਰਜ ਜੀ ਦੇਣਾ ਚਾਹੁੰਦੇ ਨੇ। ਦੱਸ ਤੂੰ ਕੀ ਇੱਥੋਂ ਲੈ ਜਾਣਾ ਏ, ਸਭ ਕੁਝ ਇੱਥੇ ਹੀ ਰਹਿ ਜਾਣਾ ਏ। ਇੱਕ ਰਾਤ ਤੈਨੂੰ ਘਰੇ ਨਹੀਂ ਰੱਖਦੇ, ਚੱਕ ਸਿਵਿਆਂ ਵਿੱਚ ਲੈ ਜਾਣਾ ਏ। ਇੱਕ ਰਾਤ ਤੈਨੂੰ ਘਰੇ ਨਹੀਂ ਰੱਖਦੇ, ਚੱਕ ਸਿਵਿਆਂ ਵਿੱਚ ਲੈ ਜਾਣਾ ਏ। ਬਹੁਤੇ ਤੈਨੂੰ ਭੁੱਲ ਜਾਣਗੇ, ਭੋਗ ਜਦੋਂ ਤੇਰਾ ਪੈ ਜਾਣਾ ਏ। ਜਿਹੜਾ ਤੈਨੂੰ ਯਾਦ ਕਰੇ ਕੋਈ, ਟਾਵਾਂ ਵਿਰਲਾ ਰਹਿ ਜਾਣਾ ਏ। ਜਿਹੜੇ ਧਨ ਦਾ ਮਾਣ ਕਰੇ ਤੂੰ, ਉਹਦਾ ਹਿੱਸਾ ਪੈ ਜਾਣਾ ਏ। ਕਿਹੋ ਜਿਹਾ ਸੀ ਬੰਦਾ ਪਿੱਛੋਂ, ਕਿਹੋ ਜਿਹਾ ਸੀ ਬੰਦਾ ਪਿੱਛੇ, ਚੰਗਾ ਮਾੜਾ ਰਹਿ ਜਾਣਾ ਏ। ਕੁਝ ਘੜੀਆਂ ਅਫਸੋਸ ਕਰਨਗੇ, ਕੁਝ ਘੜੀਆਂ ਅਫਸੋਸ ਕਰਨਗੇ, ਰਾਹ ਆਪਣੇ ਸਭ ਨੇ ਪੈ ਜਾਣਾ ਏ। ਚੰਗਾ ਸੌਖੀ ਜਾਨ ਨਿਕਲ ਗਈ, ਆਖਰ ਸਭ ਨੇ ਕਹਿ ਜਾਣਾ ਏ। ਬੰਦਿਆ ਤੂੰ ਏ ਮਿੱਟੀ ਦਾ ਪੁਤਲਾ, ਆਖਰ ਇੱਕ ਦਿਨ ਢਹਿ ਜਾਣਾ ਏ। ਬੰਦਿਆ ਤੂੰ ਏ ਮਿੱਟੀ ਦਾ ਪੁਤਲਾ, ਆਖਰ ਇੱਕ ਦਿਨ ਢਹਿ ਜਾਣਾ ਏ। ਦੁਨੀਆ ਇਸੇ ਤਰ੍ਹਾਂ ਚੱਲਦੀ ਰਹਿਣੀ, ਦੁਨੀਆ ਇਸੇ ਤਰ੍ਹਾਂ ਚੱਲਦੀ ਰਹਿਣੀ, ਰਾਜ ਤੂੰ ਅਲਵਿਦਾ ਕਹਿ ਜਾਣਾ ਏ, ਰਾਜ ਤੂੰ ਅਲਵਿਦਾ ਕਹਿ ਜਾਣਾ ਏ। Thank you so much.